ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦੀ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਆਪਾਂ ਆਪਦੇ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ ਮਿੱਤਰੋ, ਮੁੱਦਕੀ ਸ਼ਹਿਰ ਦੇ ਵਿੱਚ ਕਰਮੂ ਕੀ ਪੱਤੀ ਦੇ ਵਿੱਚ ਆਪਾਂ ਇਸ ਟਾਈਮ ਮੌਜੂਦ ਆ ਤੇ ਬਾਈ ਗੁਰਪ੍ਰੀਤ ਵੀਰ ਦੇ ਘਰੇ ਇਸ ਟਾਈਮ ਮੌਜੂਦ ਆ। ਘਰੇਲੂ ਪਰਿਵਾਰ ਆ ਤੇ ਬਾਈ ਹੁਣਾਂ ਦੇ ਕੋਲੇ ਇੱਕ ਪਹਿਲਣ ਕੱਟੀ ਵਿਕਾਊ ਆ ਮਿੱਤਰੋ, ਘਰ ਦੀ ਸਾਂਭੀ ਸ਼ੌਂਕ ਦੇ ਨਾਲ ਬਾਈ ਹੁਣਾਂ ਨੇ ਇਹ ਵਿਕਾਊ ਲਾਈ ਆ। ਤਰੀਕ ਅੱਜ ਮਿੱਤਰੋ ਹੈਗੀ ਆ ਜਿਹੜੀ ਦੀਵਾਲੀ ਵਾਲਾ ਦਿਨ ਆ ਤੇ ਦੀਵਾਲੀ ਵਾਲੇ ਦਿਨ ਦੀ ਆਪਾਂ ਵੀਡੀਓ ਕਵਰ ਕਰਨ ਲੱਗੇ ਆ ਮਿੱਤਰੋ, ਤੇ ਅੱਜ ਹੀ ਤੁਹਾਡੀ ਕਚਹਿਰੀ ਦੇ ਵਿੱਚ ਇਹ ਹਾਜ਼ਰ ਹੋ ਜੂਗੀ। ਦੀਵਾਲੀ ਦੇ ਪਵਿੱਤਰ ਤਿਉਹਾਰ ਦੀਆਂ, ਬੰਦੀ ਛੋੜ ਦਿਵਸ ਦੀਆਂ ਆਪ ਸਭ ਨੂੰ ਲੱਖ ਲੱਖ ਮੁਬਾਰਕਾਂ ਜੀ। ਆਓ ਗੱਲਬਾਤ ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਲੈਂਦੇ ਆ, ਮਿਲਦੇ ਆ ਬਾਈ ਨੂੰ, ਸਾਰੀ ਡਿਟੇਲ ਲੈ ਕੇ ਦੇਣਾ ਤੁਹਾਨੂੰ। ਸਤਿ ਸ਼੍ਰੀ ਅਕਾਲ ਵੱਡੇ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਹੈ ਗੁਰਪ੍ਰੀਤ ਬਾਈ?
ਠੀਕ ਠਾਕ ਬਾਈ।
ਸਿਹਤਾਂ ਤੇ ਪਰਿਵਾਰ ਸੁਣਾ ਬਾਈ।
ਠੀਕ ਠਾਕ, ਵਧੀਆ ਬਾਈ।
ਅੱਛਾ, ਕਰਮੂ ਕੀ ਪੱਤੀ ਆ ਗਈ ਹੈ ਨਾ ਬਾਈ ਆਪਣਾ?
ਹਾਂਜੀ।
ਤੇ ਗਲੀ ਕਿਹੜੀ ਦੇ ਵਿੱਚ ਆ ਗਿਆ ਘਰ ਇਹ? ਸ਼ੁਕਰ ਪੱਤੀ ਵਾਲੇ ਪਾਸੇ ਵੀ ਆ ਜਾਂਦੀ ਜਿਹੜੀ, ਉਹ ਸਿੱਧੀ ਗਲੀ ਦੇ ਵਿੱਚ ਹੀ ਆ ਹਨਾ?
ਇਹ ਅੱਠ ਨੰਬਰ ਵਾਰਡ। ਹਾਂ ਹਾਂ ਹਾਂ। ਹਾਂ ਹਾਂ।
ਅੱਛਾ ਗੁਰਪ੍ਰੀਤ ਬਾਈ, ਫੋਨ ਨਹੀਂ ਲੱਗਦਾ ਹੁੰਦਾ ਕਈ ਵਾਰੀ, ਰੇਂਜ ਰੂੰਜ ਦੀ ਦਿੱਕਤ ਆ ਜਾਂਦੀ, ਕੀ ਪੁੱਛ ਕੇ ਆ ਜਾਵੇ ਅਗਲਾ?
ਬਸ ਆਹੀ ਗੁਰਪ੍ਰੀਤ ਕਰਮ ਕੀ ਪੱਤੀ ਨਾ ਬਸ
ਠੀਕ ਹੈ ਬਾਈ। ਅੱਛਾ ਗੁਰਪ੍ਰੀਤ ਵੀਰੇ, ਝੋਟੀ ਵੇਚਣੀ ਇੱਕ ਆਪਾਂ ਹਨਾ, ਇਹ ਪਹਿਲਣ ਹੀ ਆ ਵੱਡੇ ਬਾਈ?
ਹਾਂਜੀ ਹਾਂਜੀ ਹਾਂਜੀ।
ਕਿੰਨੇ ਦਿਨ ਬਾਕੀ ਆ ਇਹਦੇ ਸੂਣ ਦੇ ਵਿੱਚ ਵੀਰੇ?
ਇਹ ਦਸ ਦਿਨ ਰਹਿੰਦੇ ਜੀ।
ਹਜੇ ਦਸ ਦਿਨ ਪਏ ਵੀਰੇ।
ਹਾਂਜੀ ਹਾਂਜੀ।
ਅੱਛਾ, ਇਹਦੇ ਟੀਕਾ ਤੋਂ ਕ੍ਰਾਸ ਕਰਾਈ ਸੀ ਜਾਂ ਸਾਹਣ ਤੋਂ ਕ੍ਰਾਸ ਕਰਾਈ ਸੀ?
ਇਹ ਸੌਣ ਤੋਂ ਜੀ।
ਸਾਹਣ ਤੋਂ ਹੈ। ਅੱਛਾ ਵੀਰੇ, ਹੁਣ ਇਹਦੇ ਮੈਨੂੰ ਐਂ ਦੱਸ ਦੇ ਵੀ ਮਾਂ ਦਾ ਦੁੱਧ ਕਿੰਨਾ ਕੁ ਸੀ ਵੱਡੇ ਬਾਈ?
ਇਹਦਾ ਬਈ ਚੌਦਾਂ ਕਿਲੋ ਜੀ ਮਾਂ।
ਇਹਦੀ ਮਾਂ ਦਾ ਦੁੱਧ ਹੈ।
ਹਾਂ, ਘਰ ਦੀ ਪਾਲੀ।
ਠੀਕ ਹੈ ਬਾਈ, ਕੱਟੀ ਇਹ ਵੀ ਖਰੀ ਨਿਕਲੂਗੀ ਪੂਰੀ ਬਾਈ।
ਹਾਂ ਹਾਂ ਹਾਂ।
ਤੋਰੀਂ ਵੀਰੇ ਇਹਨੂੰ ਬਾਈ, ਕੱਢੀਂ ਬਾਹਰ ਨੂੰ ਭਰਾ। ਪੁੜਾ ਪਾੜਾ ਤੁਹਾਨੂੰ ਦਿਖਾਉਣਾ ਲਵੀ, ਇਹਦਾ ਲਿਬਾਸ ਬਹੁਤ ਚੰਗਾ ਕੱਟੀ ਦਾ ਬਾਈ, ਕੋਈ ਕਹਿਣ ਵਾਲੀ ਗੱਲ ਨਹੀਂ। ਥਣ ਥੁਣ ਟੁੱਡਾ ਲੱਗਾ ਹੋਇਆ ਯਾਰ, ਕਿਉਂਕਿ ਜਿਹੜੀ ਚੰਗੀ ਜਾਤ, ਜਿਹੜੀ ਚੰਗੀ ਚੀਜ਼ ਆ ਨਾ ਬਾਈ, ਉਹਨੇ ਮੰਨ ਲਓ ਤੁਸੀਂ ਥੋੜਾ ਬਹੁਤਾ ਫਰਕ ਦਾ ਜਿਹੜਾ ਪਾਉਣਾ ਹੀ ਹੁੰਦਾ ਵਾ। ਜਾਨਵਰ ਦੀ ਡਿਟੇਲ ਆ ਜਿਹੜੀ ਉਹ ਹੁੰਦੀ ਆ। ਆਹ ਵੇਖੋ ਲਿਬਾਸ ਕਿੱਡਾ ਚੰਗਾ, ਤੋਰ ਤਾਰ ਦੀ ਝੋਟੀ ਓਕੇ ਮਜ਼ਬੂਤ ਆ ਜਮਾਂ, ਹਰ ਪੱਖ ਆ ਜਿਹੜਾ ਕਰਮ ਵਾਲੀ ਦਾ ਵਧੀਆ ਸੁੰਦਰਤਾ ਵਾਲੇ ਪਾ ਬਣਦੇ। ਗੁਰਪ੍ਰੀਤ ਭਾਈ ਲਿਆ, ਬਹੁਤ ਸੋਹਣੀ ਝੋਟੀ ਆ ਬਾਈ, ਜੇ ਕਿਸੇ ਭਰਾ ਨੂੰ ਚਾਹੀਦੀ ਘਰੇ ਰੱਖਣ ਲਈ। ਮੱਥੇ ਦੇ ਵਿੱਚ ਥੋੜਾ ਜਿਹਾ ਬੱਲ ਆ, ਸਿੰਗ ਥੋੜਾ ਜਿਹਾ ਰੈਲਾ ਵਾ, ਪਤਲੀ ਕੰਨੀ ਵਾਲਾ ਸਿੰਗ ਆ ਮਿੱਤਰੋ। ਥਣ ਥੁਣ ਚੰਗਾ ਲੱਗਾ ਹੋਇਆ, ਪੁੜਾ ਪੜਾ ਕੰਗਰੋਟ ਆ ਜਿਹੜੀ ਉਹ ਵੀ ਸ਼ੇਪ ਦੇ ਵਿੱਚ ਆ, ਤੁਸੀਂ ਦੇਖ ਸਕਦੇ ਆ। ਪੁੜੇ ਦੇ ਵਿੱਚ ਉਹ ਕਾਗਜ਼ੀ ਚਮੜੀ ਨਜ਼ਰ ਆਉਂਦੀ ਆ। ਨਾੜਾਂ ਨੂੜਾਂ ਵੇਨਸ ਵੂਨਸ ਚੰਗੀਆਂ ਕਰਮ ਵਾਲੀਆਂ ਨੇ। ਪੈਰ ਪੱਕੇ ਚਾਰੇ ਮਜ਼ਬੂਤ ਪੈਰਾਂ ਦੀ ਆ, ਹੱਡਾਂ ਪੈਰਾਂ ਦੀ ਖੁੱਲੀ ਡੁੱਲੀ ਝੋਟੀ ਆ ਬਈ ਮਿੱਤਰੋ। ਉਮਰ ਇਹਦੀ ਗੁਰਪ੍ਰੀਤ ਬਈ ਕਿੰਨੀ ਕੁ ਹੋ ਗਈ ਹੋਊਗੀ ਇਸ ਟਾਈਮ?
ਇਹ ਚ ਬਾਈ ਇਹ ਤਿੰਨਾਂ ਕੁ ਸਾਲਾਂ ਦੀ ਬਣੀ ਸੀਗੀ।
ਤਿੰਨਾਂ ਕੁ ਸਾਲਾਂ ਦੀ ਹੈ। ਠੀਕ ਹੈ ਵੱਡੇ ਬਾਈ, ਤੇ ਨੰਬਰ ਵੀਰੇ ਗੁਰਪ੍ਰੀਤ ਬਾਈ ਕਿਹੜੇ ਤੇ ਗੱਲਬਾਤ ਕਰੀਏ?
ਹਾਂ, ਬਣੀ ਸੀ। ਚੁਰਾਨਵੇਂ ਛੇ ਚੁਤਾਲੀ ਜ਼ੀਰੋ ਬਾਨਵੇਂ ਸਤਾਨਵੇਂ।
ਚਰ ਇੱਕ ਵਾਰੀ ਹੋਰ ਬੋਲ ਦੀ ਵੀਰੇ।
ਚੁਰਾਨਵੇਂ ਛੇ ਚੁਤਾਲੀ ਹਾਂ ਜ਼ੀਰੋ ਬਾਨਵੇਂ ਸਤਾਨਵੇਂ।
ਚੁਰਾਨਵੇਂ ਛੇ ਚੁਤਾਲੀ ਜ਼ੀਰੋ ਬਾਨਵੇਂ ਸਤਾਨਵੇਂ।
ਸਤਾਨਵੇਂ।
ਲਈ ਮਿੱਤਰੋ, ਇਸ ਨੰਬਰ ਤੇ ਕਰ ਲਿਓ ਬਾਈ ਗੁਰਪ੍ਰੀਤ ਦੇ ਨਾਲ ਰਾਬਤਾ ਕਾਇਮ। ਕਰਮੂ ਕੀ ਪੱਤੀ ਆ, ਮੁੱਦਕੀ ਸ਼ਹਿਰ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।